ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਮੋਟਰ ਪਰ ਆਏ ਅੱਜ, ਸੁਹਾਗਾ ਲੱਗੇ ਮਾਰਨ। ਜਿਹੜੀ ਗੱਲ ਮੱਕੀ ਸਵੇਰੇ ਬੀਜੀ ਦੀ, ਮੈਂ ਕਿਹਾ ਵੀ ਗਿੱਲ ਤਾਂ ਸੋਹਣੀ ਸੀ ਚਲੋ, ਪਰ ਫੇਰ ਵੀ ਜੇ ਸਵੇਰੇ ਜਿਹੜੀ ਓਸ ਜੀ ਪਈ ਹੁੰਦੀ ਆ, ਐਨ ਪ੍ਰੋਪਰ ਗਿੱਲ ਆਈ ਪਈ ਆ। ਹੁਣ ਦਾਣਿਆਂ ਨੂੰ ਐਨ ਸਾਰੇ ਭਿੱਜੇ ਪਏ ਆ ਜਿਹੜੇ ਹੈਗੇ ਵੀ ਆ। ਮੈਂ ਕਿਹਾ ਵੀ ਸਵੇਰੇ ਉਸ 'ਚ ਸੁਹਾਗਾ ਮਾਰ ਦਾਂਗੇ, ਐਨ ਵਧੀਆ ਬਣ ਜੂਗਾ। ਬਾਕੀ ਪੁੱਜ ਗਏ ਖੇਤ, ਮਾਰ ਦਈਏ ਸੁਹਾਗਾ ਐਨ ਕਹਿਰਾ ਕਹਿਰਾ ਕਾਂਟ ਰੱਖ ਕੇ।
ਜੀ, ਇੱਕ ਖੋਲਤਾ ਤੇ ਚਾਰ ਰੱਖ ਲਏ, ਖੁੱਲੇ ਕਰਤੇ ਦੋ ਦੋ ਹੈ ਨਾ, ਥੋੜੇ ਜਿਹੇ ਇੱਕ ਦੋ ਦੋ ਇੱਕ ਇੱਕ ਨਾਲ ਛੱਡ ਕੱਢਤੇ ਵਿੱਚੋਂ ਜਗ੍ਹਾ।
ਹਾਂ, ਇੱਕ ਕੱਢਤਾ ਤੇ ਬੈੱਡ ਵਧੀਆ ਬਣ ਜੂਗੇ।
ਹੂੰ ਹੂੰ ਪਰ ਜਿਹੜੇ ਦੂਏ ਬੈੱਡ ਵਾਲੇ ਹੁੰਦੇ, ਉੱਥੇ ਇਹਦੇ 'ਚ ਪੱਤੀ ਜੀ ਹੁੰਦੀ ਇੱਥੇ ਦੇ ਆਏ ਜੀ, ਹੈ ਨਾ?
ਹਾਂ,
ਉਹਦੇ ਨਾਲ ਫਿਰ ਬੈੱਡ ਐਨ ਪਲੇਨ ਹੋਈ ਜਾਂਦੇ ਆ।
ਜਿਕਣਾ ਦੂਏ ਤੇ ਆਪਾਂ ਕੋਲ।
ਹਾਂਜੀ, ਪਰ ਉਹ ਤਿੰਨ ਵਾਲੇ ਤੇ, ਇਹਦੇ 'ਚ ਦੋ ਪਤਾ ਨਹੀਂ ਕਿੰਨੇ ਹੁੰਦੇ, ਉਹ ਕਿਵੇਂ ਵਾਲੇ ਤੇ ਉਹਦੇ 'ਚ?
ਹੈ, ਉਹਦਾ ਇੱਕ ਇੱਕ ਸਾਈਡ ਵਾਲਾ।
ਹਾਂ ਠੀਕ, ਪਰ ਉਹਦੇ ਲੱਗ ਦੋ ਦੋ ਦੇ ਵਾਲੇ ਜੀ, ਉਹ ਹੋਰ ਤਰ੍ਹਾਂ ਦੇ ਆ।
ਉਹਨੂੰ ਆਏ ਆ ਵੀ ਚੱਲ ਹੁਣ ਬੈੱਡ ਬਣ ਜੂ, ਨਹੀਂ ਤਾਂ ਪਹਿਲਾਂ ਇੱਕ ਹੀ ਸਲਾਹ ਦੀ ਲਾਉਣ ਦੀ।
ਹਾਂਜੀ।
ਬਾਕੀ ਦੇਖਦੇ ਆ ਜਾ ਕੇ।
ਕਿਆ ਪਤਾ ਜਾ ਕੇ ਵੀ ਸਲਾਹ ਬਦਲ ਜਾਂਦੀ ਆ ਕਈ ਵਾਰੀ, ਖੇਤ 'ਚ ਖੜਿਆਂ ਦੀ ਉਹ,
ਹੂੰ
ਇਹਦੇ ਵਿੱਚ ਕੈ ਸਾਈਡ ਲੱਗੂਗੇ ਇਹਦੇ ਚ?
ਖੇਤ 'ਚ ਖੜਿਆਂ ਦੀ ਉਹ ਜੀ।
ਤਾਂ ਹੀ ਦੇਖਣਾ।
ਉਹ ਤਾਂ ਹੁਣ ਜਿੰਨੇ ਲੱਗੇ ਲੱਗੇ ਹੋਣਗੇ, ਕਰੀਏ ਹੁਣ ਤਾਂ ਬੈੱਡ
ਹੁਣ ਜਿੰਨੇ ਲੱਗਣੇ
ਤਿੰਨ ਤਾਂ ਲੱਗਣੇ ਚਾਹੀਦੇ ਨੇ, ਤਿੰਨ ਤਾਂ ਲੱਗਣੇ ਚਾਹੀਦੇ ਆ ਸ਼ਾਇਦ।
ਤਾਂ ਆਪਣੇ ਹੈ ਨਹੀਂ ਵੀ ਉਹ ਬੈੱਡ ਤਾਂ ਇਹ ਤਾਂ ਹਿਸਾਬ ਨਾਲ ਆਪਣੇ ਨਿਕਲੇ ਆਉਣੇ
ਇੰਨੀ ਕੁ ਬੈੱਡ ਦੀ ਏਰੀਆ ਆ ਇੱਥੇ ਦੇ ਲੈ ਕੇ ਇੱਥੇ ਤੱਕ ਦਾ
ਬੈੱਡਾਂ ਦਾ ਇੰਨਾ ਜਿਹਾ ਬਚਿਆ ਬੈੱਡ ਉਹ, ਫਿਰ ਤਿੰਨ ਸਾਈਡ ਤਾਂ ਲੱਗਣੇ ਚਾਹੀਦੇ, ਫਿਰ ਦੋ ਦੋ ਤਾਂ ਜਮੇ, ਫਿਰ ਤਾਂ ਕੁਛ ਵੀ ਨਹੀਂ ਵਿੱਚ।
ਕਿਆ ਨਹੀਂ, ਜੇ ਦੋ ਲੱਗੇ ਤਾਂ ਕੀ ਹੋ ਗਿਆ? ਫਿਰ ਉਹਨਾਂ ਉਹ ਵੀ ਨੇੜੇ ਹੋ ਜਾਣੇ ਹੈ।
ਆ। ਇਹਦੇ 'ਚ ਜ਼ਿਆਦਾ ਗੈਪ ਆ, ਇਹਦੇ 'ਚ ਇੱਥੇ ਤੱਕ ਜੀ।
ਇਹਦੇ 'ਚ ਥੋੜਾ ਜਿਹਾ ਜ਼ਿਆਦਾ ਉਹਦੇ ਨਾਲੋਂ,
ਹਾਂ, ਇਹਦੇ 'ਚ ਘੱਟ ਆ, ਉਹੀ ਆ।
ਉਹਦੇ 'ਚ ਤਾਂ ਘੱਟ, ਉਹ ਤੋਂ ਨੇੜੇ ਆ। ਇਹਦੇ ਐਡਜਸਟਮੈਂਟ ਨਹੀਂ ਤੀ ਹੈਗੀ।
ਇੱਥੇ ਗੱਬੇ ਜਗ੍ਹਾ ਜ਼ਿਆਦਾ ਆ ਗਈ।
ਤਿੰਨ ਤਿੰਨ ਸਾਈਡ ਤੇ ਲੱਗਣੇ ਚਾਹੀਦੇ ਨੇ।
ਚਲੋ ਕੋਈ ਨਹੀਂ, ਜਿੰਨੇ ਲੱਗੇ ਠੀਕ ਆ ਬਾਬੂ ਜੀ।
ਉਹ ਉੱਥੇ ਲਾਏ ਵੇ ਉਹਨਾਂ ਨੇ ਖਾਸੇ ਖਾਸੇ ਲਾਤੇ, ਐ ਤਾਂ ਭਲਾ ਪੰਜ ਪੰਜ ਲਾ ਲਓ, ਉਹਨੇ ਖਾਸੇ ਖਾਸੇ ਲਾਤੇ ਉੱਥੇ।
ਉਹ ਤਾਂ ਹੈ ਹੀ ਜੀ।
ਆ ਟੁੱਟਿਆ ਵਾ ਹੈ,
ਇਹ ਆਪਾਂ ਨੇ ਧੱਕੇ ਸਿਰੇ ਫਿੱਟ ਕਰਿਆ ਤਾ ਜਦ।
ਜ਼ਿਆਦਾ ਟੁੱਟਿਆ ਵਾ ਤਾਂ।
ਹਾਂਜੀ ਹਾਂਜੀ, ਜਾਬੀ ਟੁੱਟਿਆ ਹੋਇਆ ਤਾ।
ਚੱਲ ਦੇਖਦੇ ਆ ਬਾਕੀ ਕੱਢ ਕੇ ਕਿਆ ਬਣਦਾ।
ਹਾਂਜੀ, ਤੇ ਲਓ ਜੀ, ਬੈੱਡ ਬਣਾਉਣ ਲੱਗ ਗਏ ਪਿਆਜ਼ ਲਾਉਣੇ ਨੂੰ। ਇੱਧਰ ਬਣਾਤੇ।
ਜੀ ਇਧਰਲੀ ਸਾਈਡ ਤਾਂ ਹੋ ਗਈ ਨਾ ਐਨ। ਆ ਇੱਧਰ।
ਹਾਂ, ਇਹਦੇ ਤੋਂ ਫੇਰਨਾ ਪੈਣਾ ਆਪਾਂ ਨੂੰ।
ਉਹ ਪੱਧਰਾ ਕਰਨੇ ਨੂੰ।
ਇਹਦੇ ਪਿੱਛੇ ਉਹ ਨਹੀਂ ਨਾ ਲੱਗੀ ਵੀ ਹੈਗੀ।
ਹਾਂਜੀ, ਉਹ ਪੱਤੀ ਜਿਹੀ ਲੱਗੀ ਵੀ ਜਿਹੜੀ ਚੌੜੀ ਜਿਹੀ ਹੁੰਦੀ।
ਕਰ ਦੇਣਾ ਆਪਾਂ ਨੇ ਕਹੀ ਗਿਆ ਗੈਲ ਦੀ ਗੱਲ।
ਹਾਂਜੀ।
ਉਹ ਬੈੱਡ ਜ਼ਿਆਦਾ ਵਧੀਆ ਨਿਕਲਦੇ ਆ।
ਉਹ ਤਾਂ ਜ਼ਿਆਦਾ ਵਧੀਆ ਨਿਕਲਣੇ ਉਹ ਆ, ਫਰਕ ਤਾਂ ਹੈ ਹੀ ਫਿਰ।
ਉਹਨਾਂ ਨੂੰ ਪੱਤੀ ਲੱਗੀ ਹੋਈ ਆ।
ਹਾਂਜੀ। ਉਧਰਲੀ ਸਾਈਡ ਪਹਿਲਾਂ ਕੱਢ ਕੇ ਦੇਖੇ ਤੇ ਇੱਧਰ ਫਿਰ ਕੱਢਣ ਲੱਗ ਗਏ ਡੰਡਾ ਡੁੰਡਾ ਸੈੱਟ ਕਰਕੇ। ਬਾਕੀ ਨਿਕਲਦੇ ਤਾਂ ਵਧੀਆ ਹੀ ਜੀ, ਪਰ ਇਹ ਥੋੜਾ ਜਿਹਾ ਛੋਟਾ ਉਹਦੇ ਲੈਵਲ ਬਰਾਬਰ ਨਾਲੋਂ। ਉਹ 45 ਇੰਚ ਦੇ ਤਾਂ ਇਹ ਘੱਟ ਆ ਜੀ।
ਬੱਦਲ ਵੀ ਹੋ ਰਿਹਾ।
ਹੋਰ ਜੀ, ਕਦੇ ਧੁੱਪਾਂ ਨਿਕਲ ਜਾਂਦੀ, ਕਦੇ ਬੱਦਲ ਹੋ ਜਾਂਦਾ।
ਆਹ ਕਈ ਫਿਰ ਚੱਕ ਪਈ ਆ।
ਚੱਕਦਾ ਜੀ। ਨੱਕੇ ਦਾ ਵੀ ਔਖਾ ਹੀ ਹੈ ਇਹਦਾ, ਖੇਤ ਦੇ ਵਿੱਚ ਆ ਜੀ ਇਹ। ਗਿੱਲਾ ਹੋ ਜਾਂਦਾ, ਲੀਕ ਹੋ ਜਾਂਦਾ ਇੱਥੇ। ਉਹ ਪਾਣੀ ਲੀਕ ਕਰਕੇ ਹੋਊਗਾ। ਉਹ ਪਾਣੀ ਹੁਣ ਵੀ ਨਿਕਲਦਾ ਜੀ ਇਹਦੇ ਚੋਂ, ਇਹੀ ਪੰਗਾ ਇਹਦਾ।
ਹੋਰ ਫਿਰ ਕਿੱਦਾਂ?
ਠੀਕ ਆ ਜੀ, ਵਧੀਆ।
ਇਹਨੂੰ ਪਾਣੀ ਲਾ ਯਾਰ।
ਪਾਣੀ ਲਾਉਣਾ ਯਾਰ, ਅੱਜ ਲਾਉਣਾ ਇਹਦੇ।
ਹਾਂ, ਕੱਲ੍ਹ ਨੂੰ 100% ਛੱਡ ਇਹਨੂੰ।
ਕੱਲ੍ਹ ਨੂੰ ਛੱਡਾਂ? ਹਾਂ।
ਅੱਜ ਦੀ ਦਿਹਾੜੀ ਕੱਢ ਲੈ, ਕੋਈ ਨਹੀਂ। ਹੁਣ ਸ਼ਾਮ ਨੂੰ ਸਲਫਰ ਸਿੱਟ, ਸੁਪਰ ਸਿੱਟ ਇਹਦੇ ਚ ਬਸ ਪਾ ਲਾ ਦੇ।
ਹੂੰ ਹੂੰ। ਮੈਂ ਕਹਿੰਦਾ ਇੱਕ ਪਾਣੀ ਹੋਰ ਲਾ ਦੀ, ਉਹਦੇ ਬਾਅਦ ਛੱਡ ਲੈਂਦੇ ਸਾਲਾ।
ਨਹੀਂ ਨਹੀਂ, ਗਰੋਥ ਤਾਂ ਹੁਣ ਹੋਣੀ ਹੈ ਇਹਦੀ।
ਹੂੰ ਹੂੰ।
ਇੱਕ ਉਹ ਵੀ ਸਿੱਟੀ ਜ਼ਰੂਰੀ, ਉਹ ਤੇਰੀ ਫੰਗੀ ਸਾਈਡ
ਹਾਂ, ਉਹ ਤਾਂ ਵਿੱਚ ਛੱਟ ਲਾ ਦੂੰਗਾ।
ਵਿੱਚੇ ਛਿੱਟਾ ਲਾ ਦੀ।
ਹੂੰ ਹੂੰ। M45 ਛੱਡਦੀ ਆ, ਕਾਰਬਾਡਾਈਜ਼ ਛੱਡ ਦਿੰਦੇ ਨੇ।
ਹਾਂ, ਉਹੀ M45, ਉਹ ਦੋਹੇ ਮਿਕਸ ਆਉਂਦੀ ਸਾਫ।
ਆਹੋ, ਸਾਫ ਵਾਲੀ। ਹੂੰ।
M45 ਚ ਤਾਂ ਕੱਲਾ ਆਉਂਦਾ ਉਹ, ਸਾਫ ਵਿੱਚ ਦੋਨੇ ਆ, ਉਹ ਜ਼ਰੂਰੀ ਆ।
ਆਹੋ। ਚੱਲ
ਇੱਧਰ ਦੇ ਲੈ ਘੱਟ ਚੱਲੇ ਆ ਤੇਰੇ ਇਹ, ਪਾਣੀ ਤਾਂ ਭਰ ਕੇ ਨਹੀਂ ਲਾਇਆ ਇਹਨਾਂ ਨੂੰ।
ਪਾਣੀ ਭਰ ਕੇ ਵੀ ਲੱਗ ਗਿਆ ਸਾਲੀ, ਅਸਲ 'ਚ ਪਾਣੀ ਲੇਟ ਲੱਗਿਆ ਥੋੜਾ, 2 ਦਿਨ ਤਾਂ ਇੱਕ ਨਹੀਂ ਲੰਘ ਗਏ, ਇੱਕ ਪਨੀਰੀ ਸਾਲੀ ਜ਼ਿਆਦਾ ਲੇਟ ਹੋ ਗਈ ਆ। ਠੀਕ ਆ, ਚੱਲ ਫਿਰ ਵੀ।
ਉਧਰਲੇ ਬਹੁਤ ਵਧੀਆ ਚੱਲੇ ਆ ਉਹ ਆਪਣੇ ਵਾਲੀ।
ਉਹ ਤਾਂ ਪਨੀਰੀ ਇੱਕ ਨੰਬਰ ਆ। ਹੂੰ
ਇੱਕ ਪਾਣੀ ਭਰ ਕੇ ਲਾਈਨ ਵਾਲੇ ਜਿਹੜਾ ਉੱਪਰ ਚੜ ਜਵੇ ਐਨ ਹੁਣ, ਸਮਝ ਗਿਆ?
ਹੂੰ ਹੂੰ ਹੂੰ
ਮੈਂ ਦੇਖਿਆ ਤੇਰੇ ਬੈੱਡਾਂ 'ਤੇ ਪਾਣੀ ਪ੍ਰੋਪਰ ਚੜਿਆ ਨਹੀਂ, ਸਲਾਬ ਵੀ ਨਹੀਂ ਚੜੀ।
ਹੂੰ
ਬਾਅਦ ਚ ਆਪਾਂ ਕਹਿੰਦੇ ਤੇ ਚੜ ਜੂਗੀ, ਪਰ ਚੜੀ ਨਹੀਂ ਹੈਗੀ।
ਹੂੰ ਹੂੰ ਹੂੰ।
ਇੱਧਰ ਲਾਏ ਵੇ ਸੈਨਾ ਪਨੀਰੀ ਪੱਟਣ। ਇੱਕ ਬੰਦਾ ਹੋਰ ਵੱਧ ਗਿਆ ਜੀ, ਚਾਰ ਹੋ ਗਏ। ਪੜ ਦੋ ਪੜ ਦੋ।
ਕਦ ਕਹਿੰਦੇ ਆ ਤੈਨੂੰ ਹੁਣ ਘੜਨੇ ਨੂੰ ਪਰਚੀ?
ਕਾਹਨੂੰ? ਪਰਚੀ ਆਉਣੀ ਆ, ਕਾਲੇ ਵਾਲੀ ਆਉਣੀ ਆ ਹੁਣ 16,000 ਪਰ।
ਫਿਰ ਫੋਨ ਕਰਿਆ ਉਹਨਾਂ ਨੂੰ ਬਈ?
ਉਹ ਦੇਖ ਕੇ ਫਿਰ। ਕਿਹਨੂੰ? ਦਲੀਪਰਾ ਨੂੰ?
ਹਾਂ,
ਫੋਨ ਤਾਂ ਨਹੀਂ ਕਰਿਆ।
ਮੈਂ ਮੇਰੀ ਤਾਂ ਆਈ ਵੀ ਅੱਜ ਆ ਗਈ।
ਕਿਆ ਤੇਰਾ ਨੰਬਰ ਕਾਹਦਾ ਹੁਣ? ਅੱਛਾ, ਆ ਗਈ ਅੱਜ।
ਕਿਹਾ ਤਾਂ ਮੈਂ ਘੜ ਦੋ, ਕਹਿੰਦਾ ਰੁਕ ਜਾ ਸਰਦਾਰ ਜੀ, ਅੱਜ ਦਾ ਦਿਨ ਕੱਲ ਦਾ ਦਿਨ।
ਇੰਨਾ ਕਿੱਥੇ ਤਾੜ ਪਿਆ ਵਾ ਇਹਨਾਂ ਨੂੰ?
ਨਾਲ ਨੂੰ ਆਦੋਲੇ ਭੱਜੀ ਜਾਂਦਾ ਏ।
ਅੱਛਾ, ਨਗਲਾਂ ਨੂੰ।
ਕੱਲ ਗੰਨਾ ਬੀਜਣ ਲੰਘ ਗਿਆ 2.5 ਕਿੱਲੇ, ਹੋਰ ਕਿਆ 2.25 ਕਿੱਲੇ ਬੀਜ ਕੇ ਆਇਆ।
ਅੱਛਾ।
ਫੇਰ ਉਹ ਗਿਆ ਮੰਡ ਚ ਦਰਿਆ ਕੋਲ, ਕਹਿੰਦਾ ਜਾਣ ਪਛਾਣ ਤਾਂ।
ਹੂੰ।
ਮੈਂ ਕਿਹਾ ਠੀਕ ਹੈ, ਨੇੜੇ ਤੇੜੇ ਨਹੀਂ।
ਪਨੀਰੀ ਇੱਕ ਨੰਬਰ ਹੋ ਗਈ ਹੁਣ ਤਾਂ।
ਪਨੀਰੀ ਇੱਕ ਨੰਬਰ, ਪਹਿਲਾਂ ਵੀ ਇੱਕ ਨੰਬਰ ਇਹਦੀ, ਆਪਾਂ ਨੇ ਥੋੜੀ ਜੀ ਰੇ ਲੇਟ ਹੋ ਗਈ ਇੱਕ ਬਿਜਾਈ ਨੂੰ।
ਹੈਂ? ਆਹ ਤਾਂ ਉਦਣ ਮੈਂ ਜਿੱਦਣ ਮੈਂ ਤਾਂ ਪੱਟਣ ਦੇ ਪਹਿਲਾਂ ਹੀ ਇੱਕ ਦਿਨ ਪਹਿਲਾਂ ਹੀ ਡਾਇਆ ਪਾਇਆ, ਜਿੱਦਣ ਗੰਨੇ 'ਚ ਪਾਇਆ ਤਾ ਉਦਣ ਹੀ 'ਚ ਪਾਇਆ।
ਉੱਕਣਾ ਹੀ ਪਿਆ ਹਲੇ, ਉਹ ਦੇਖ।
ਹਾਂ,
ਇਹਨੂੰ ਚਕਾ ਲਈ ਜਾਵਾਂ, ਧੁੱਪਾਂ ਤੇ ਛਾਵਾਂ ਚ ਰੱਖਾਂ।
ਉਹ ਪੱਟ ਹੋ ਚੱਲੀ ਆ ਲੈ ਯਾਰ।
ਧੁੱਪਾਂ ਹੀ ਬਹੁਤ ਹੋ ਗਈ।
ਕੱਲ ਵੀ ਪੱਟ ਕੇ ਲੈ ਗਏ ਆ,
ਕੱਲ ਥੋੜੀ ਜਿਹੀ ਪੱਟੀ ਤੀ।
ਨਾਲ ਹੁੰਜਾ ਜਿਹਾ ਪੱਟਿਆ ਵਾ ਨਾ ਉਹ।
ਹਾਂ, ਇੰਨਾ ਕੁ ਗੁੰਜਾ ਜਿਹਾ ਪੱਟਿਆ ਤਾ ਇਹਨਾਂ ਨੇ, ਬਾਕੀ ਉਹ ਪਰਾਂ ਪੱਟਿਆ ਤਾ ਥੋੜਾ ਜਿਹਾ।
ਹੂੰ।
ਐਤਕੀ ਪਿਆਜੇ ਪਿਆਜ ਕਰ ਦੇਣਾ ਸੀ।
ਹੋਰ ਉਹ ਸਮਰਾਲੇ ਵਾਲੇ ਮੁੰਡੇ ਗੰਨਾ ਦੇਖਣ ਆਏ, ਉਹ ਕਹਿੰਦੇ ਮੈਨੂੰ ਤਾਂ ਲੱਗਦਾ ਪਿਆਜ਼ ਵੀ ਰੁਲ ਜਾਣਾ ਐਤਕੀ, ਜਿਹੜੇ ਹਿਸਾਬ ਨਾਲ ਲਵਾਈ ਚੱਲਦੀ।
ਇੱਕ ਬੰਦੇ ਨੇ
ਦੂਆ ਬਾਈ ਕਹਿੰਦਾ 10 ਕੁ ਰੁਪਈਏ ਰਹਿ ਗਿਆ ਬਹੁਤ ਆ, ਕਹਿੰਦਾ ਘਰ ਪੂਰਾ ਹੋ ਜਾਣਾ। ਮੈਂ ਬਾਈ ਇੰਨਾ ਕੁ ਤਾਂ ਰਹਿ ਜਾਵੇ ਯਾਰ।
ਨਾ 10 ਗੱਲ ਵੀ ਪੂਰਾ ਯਾਰ, 10 ਤੇ ਨਹੀਂ ਘਟਦਾ ਯਾਰ। ਉਹਦੇ ਨਤੀਏ ਕਾ ਸਾਈ ਹੋ ਤਾਂ ਗਈ।
ਹੂੰ।
ਨਤੀਏ ਕਹਿੰਦਾ ਮੈਂ ਵੇਚੂੰਗਾ, ਲੈ ਗਿਆ।
ਲੈ ਬਾਬੇ ਤਾਂ ਲੋੜ ਹੀ ਨਹੀਂ।
ਕਹਿੰਦਾ ਦਿਹਾੜੀ ਦੇਤੀ ਮੈਨੂੰ 400 ਰੁਪਈਆ,
ਠੀਕ ਆ, ਹਾਂ ਵੇਚੀ ਆ।
ਕਹਿੰਦਾ ਮੈਂ ਵੇਚੂੰਗਾ।
ਬਸ ਠੀਕ ਆ,
ਮੈਂ ਕਿਹਾ ਚੱਲ ਮੋਟਰਸਾਈਕਲ ਵਾਲੀ ਰੇਹੜੀ ਬਣਾਉਣ ਦਾ ਆਰਡਰ ਦੇਤਾ ਮੈਂ, ਜੇ ਚਲਾਉਣਾ ਆਉਂਦਾ ਆਪਣਾ ਘੁਮਾ ਕੇ ਪਿੰਡ 'ਚ ਵੇਚੀ ਗਈ ਆ।
ਵੇਚੀ ਆ। ਸਿਖਾ ਦੇਣਾ ਸਾਲੇ ਨੂੰ, ਮੋਟਰ ਨਹੀਂ ਸਿਖਾ ਹੋਊਗਾ।
ਗੱਲ ਬੋਲੇ ਨੂੰ ਲੈ ਲਈ, ਨਾ ਕੋਈ ਸੁਣਨਾ ਨਾ ਲਾਉਣਾ। ਪਿੱਛੇ ਤੇ ਪਿਆਜ਼ ਮਾਰਿਆ ਇਹਦੀ ਢੂਈ 'ਚ ਜੇ ਨਾ ਰੁਕਿਆ। ਸਮਾਂ ਮੋਟਰਸਾਈਕਲ ਛੱਡ ਕੇ ਆਉਣਾ ਯਾਰ ਇੱਕ ਅੱਧੇ ਦਿਨ 'ਚ।
ਕਿੰਨੇ ਚ ਕਰੀ ਆ ਗੱਲ?
ਵੀ 21,000 ਰੁਪਈਆ ਕਹਿੰਦਾ ਤਾਂ।
ਕਿੱਥੇ ਮਕੜਾਉਨੇ ਆ?
20 ਚ ਹੋ ਜੂ ਮੈਨੂੰ ਲੱਗਦੀ।
ਅੱਛਾ, ਕੱਲੀ ਉਹ 86 ਤਿਆਰ ਕਰਨੀ ਆ ਗੱਡੀ,
ਹਾਂ, ਟੌਪ ਮਾਡਲ ਉਹਦੇ ਗਾਣੇ, ਮੋਟਰਸਾਈਕਲ ਮੇਰਾ ਟੌਪ ਮਾਡਲ ਆ,
ਮੋਟਰਸਾਈਕਲ ਤੇਰਾ। ਉਹ ਚ ਕੀ ਫਰਕ ਆ?
ਵਧੀਆ ਬਣਾਉਂਗੇ ਯਾਰ ਸਾਰਾ ਕੁਛ, ਟੂਲ ਟਾਲ ਲਾ ਕੇ ਉਹਦੇ ਗਾਣੇ। ਹੁਣ ਹਰੇਕ ਚੀਜ਼ ਦਾ ਟੌਪ ਮਾਡਲ ਨਹੀਂ ਆਉਂਦਾ।
ਹੂੰ, ਇਹ ਤਾਂ
ਗੱਡੀ ਦਾ ਲੈ ਲਾ, ਸਕੂਟਰੀ ਲੈ ਲਾ, ਬੈਟਰੀ ਵਾਲੀਆਂ ਦੂਈਆਂ, ਜਿਹੜਾ ਮਰਜ਼ੀ, ਹਰੇਕ ਚੀਜ਼ ਦਾ ਟੌਪ ਮਾਡਲ ਆਉਂਦਾ। ਉਹੀ ਕੰਮ ਆ। ਆ ਕਿੱਧਰ ਆ ਗਏ ਦੋਹੇ?
ਰੋਟੀ ਲੈ ਕੇ ਆਈ ਜੀ ਇਹਨਾਂ ਦੀ,
ਆ ਪਿਛਲਾ ਬੰਦਾ ਵੀ ਲਿਆਂਦਾ ਅੱਜ।
ਇਹ ਅੱਜ ਆਇਆ ਹੋਇਆ ਤਾਂ।
ਹਾਂ ਚੱਲ ਉਤਰ।
ਆਇਆ ਉਤਰ।
ਜੜ ਨੇ ਬਸ ਕਰਾਈ ਪਈ ਆ, ਨਾਲੇ ਪਟਾ ਲੀਆਂ, ਫੇਰ ਵੀ ਕੋਈ ਨਾ ਕੋਈ ਆਏ ਜਾਂਦੀ ਆ।
ਆਏ ਨਹੀਂ ਪੱਟ ਹੋਣਾ ਇਹਨਾਂ ਨੇ, ਉਹ ਕੁਹਾੜੇ ਕਾ ਪੱਟ ਹੋਣਾ ਇਹਨਾਂ ਨੇ ਬਾਈ। ਉਹਦੇ ਕਿਆ ਬਣ ਗਿਆ ਫਾਲੇ ਦਾ। ਤੈਂ ਉੱਚਾ ਨੀਵਾਂ ਕਰ ਦੇਣਾ ਪੱਟ ਪੱਟ ਕੇ। ਉਰੇ ਨੀਵਾਂ ਕਰਤਾ, ਨੀਵਾਂ ਹੋ ਗਿਆ ਨਾ, ਪੱਟੀ ਜਾ ਟੋਆ।
ਪਾਲਾ ਹੀ ਟੁੱਟ ਗਿਆ,
ਹੈ
ਨਿਕਲ ਗਿਆ ਮੈਂ ਕਹਿੰਦਾ।
ਫਾਲਾ ਹੋ ਗਿਆ ਫਾਲਾ। ਸੱਟ ਮਾਰੋ ਪੈਨ ਗੱਲ, ਉੱਪਰ ਫਸ ਗਿਆ ਨਾਟੀ ਦਾ ਸਪਰਿੰਗ ਵੱਧ ਗਿਆ। ਪਪੂਲਰਾਂ ਦੇ ਇੱਕ ਪੰਗਾ ਥੋੜੋ, ਸਾਰੇ ਤਾਂ ਵੈਲਡ ਕਰਾਤੇ ਤੈਂ ਲੈ।
ਇਹ ਪਹਿਲਾਂ ਹੀ ਟੁੱਟਿਆ ਪਤਾ ਲਾਗ
ਆ ਵੀ ਉਹ ਵੀ ਵੈਲਡ।
ਉਹੀ ਤਾਂ ਹੈ। ਉਹ ਆਹ ਸਾਲੀ ਜੜ ਨਿਕਲਣੀ ਨਹੀਂ। ਮੈਂ ਕੱਲ ਵੀ ਕੱਢ, ਉਦਣ ਵੀ ਕੱਢਦਾ ਤਾ।
ਇਹ ਕੁਹਾੜੇ ਕਾ ਨਿਕਲਣੀ ਆ। ਹੋਰ ਟੁੱਟ ਗਈ, ਕਾਹਨੂੰ ਪੰਗਾ ਲੈਂਦਾ, ਕੋਈ ਤੋੜ ਦੂੰਗੀ।
ਆਹ ਸਾਲੀ ਨਿਕਲ ਜਾਵੇ।
ਆਏਂ ਨਹੀਂ ਨਿਕਲਣਾ ਹੈ।
ਮੈਂ ਸਮਾਨ ਜਦ ਇਕੱਠਾ ਕਰ ਲੈ ਗਿਆ ਕੋਈ ਜੜਾ ਜੁੜਾ।
ਜਿਹੜਾ ਭਈਆਂ ਨੇ ਚੱਕ ਲੀਆਂ ਇੱਥੇ।
ਆਹੋ ਢੇਰ ਲਾ
ਏਦਾਂ ਨਾ ਪੱਟੀ ਜਾ, ਨੀਵਾਂ ਹੋ ਗਿਆ ਇੱਥੇ ਦੇਖ,
ਕੋਈ ਨਾ ਬਾਅਦ ਚ ਫੇਰ ਲਊਂਗਾ।
ਤੇਰਾ ਲੇਵਲ ਜਾ ਵਿਗੜ ਜਾਣਾ। ਸਿੱਧਾ ਵਾਹ ਦੇ, ਕੁਆੜੇ ਕਾ ਪੱਟ ਲਈ ਫਿਰ। ਚੱਲ ਨਿਕਲ ਗਈ ਅੱਧੀ ਕੁ, ਅੱਧੀ ਰਹਿ ਗਈ।
ਹਲੇ ਵੀ ਪਈ ਆ ਵਿੱਚ ਸਾਲੀ।
ਹੈਗੀ ਆ ਹਲੇ, ਆ ਦੇਖ। ਉਧਰਲਾ ਵੀ ਵਾਹਿਆ ਆ।
ਆਹ ਰਹਿ ਗਈ ਇੱਕ ਛੋਟੀ ਜਿਹੀ
ਚੱਲ ਇੰਨੀ ਕੁ ਦਾ ਤਾਂ ਕੋਈ ਨਹੀਂ। ਕੰਟਰੋਲਰ ਜਾ ਕੇ ਰੱਖ ਉੱਪਰ, ਕੰਟਰੋਲਰ। ਹਜੇ ਹੋਰ ਆ ਦੇਖ।
ਟੂਟੀ ਕਿੱਥੇ ਸਾਲੀ ਦੇ ਕੱਢੀ
ਇਹ ਰਹਿ ਗਈ। ਚਲੋ ਦੂਆ ਮੂਹਰੇ ਵਾਲਾ ਵੀ ਪਾ ਫਾਲਾ, ਪਿੱਛੇ ਕਰ ਹੋਰ। ਚੱਲ ਸੰਗਲ ਰੱਖੀਦਾ ਹੁੰਦਾ ਕੋਲ, ਜਿਹਦੇ ਟੋਜਨ ਪਾ ਪੜਦੇ ਬਾਹਰ। ਹਲੇ ਵੀ ਨਹੀਂ ਮੰਨਦੀ ਹੈਗੀ, ਇਹਨੇ ਇੱਥੇ ਟੋਆ ਪਟਾ ਦੇਣਾ ਤੇਰਾ। ਚੱਲ ਨਹੀਂ ਰਹਿਣ ਦੇ,
ਦੇਖਦਾ ਖਿੱਚ ਕੇ
ਇਹ ਕਿੱਥੇ ਖਿੱਚ ਹੋਣੀ ਆ। ਜੜਾ ਸਰਦਾਰ ਜੀ ਜੜ।
ਹੋ ਜਾਣਾ।
ਸੰਗਲ ਰੱਖਣਾ ਤਾਂ ਗੈਲ।
ਕਿਆ ਰੱਖਣਾ ਵਾ?
ਸੰਗਲ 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 ਜਦੇ ਪਾ ਟੋਚਨ ਜਦੇ ਖਿੱਚਦੇ ਬਸ, ਇੰਨਾ ਕਰਨੇ ਦੀ ਲੋੜ ਹੀ ਨਹੀਂ। ਜਾਂ ਰਹਿਣ ਦੇ ਫੇਰ ਸਹੀ ਬਾਇਆ ਇਹਨੇ, ਉਹ ਨੀਵਾ ਹੋ ਜਾਣਾ। ਇਹ ਨਹੀਂ ਵੱਟ ਹੋਣੀ ਹਲੇ,
ਲੰਘ ਲਈ ਪੱਟ ਨਹੀਂ ਹੋਈ।
ਮੰਨਦਾ ਨਹੀਂ ਮੜੋ। ਉੱਪਰ ਤੇ ਟੁੱਟ ਗਈ
ਹੈ ਕਿੱਥੇ ਆ?
ਆ ਦੇਖ, ਫੇਰ ਇਹਨੂੰ ਉੱਪਰ ਤੇ ਟੁੱਟ ਜਾਣਾ,
ਉੱਪਰ ਦੇ ਵਿੱਚ ਟੁੱਟਦੀ ਸਾਲੀ।
ਉੱਪਰ ਤੇ ਤਾਂ ਟੁੱਟ ਗਈ। ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਟੋਚ ਹੈ ਗੰਨੇ ਵਾਲੇ 'ਚ ਫਸਣਾ ਹੇਠਾਂ ਤੇ ਜੜ ਨੇ ਜਿਹੜੀ ਥੱਲੇ ਰਹਿ ਗਈ।
ਇਹਨੇ ਫੜਨਾ ਫਾਲੇ ਗੰਨੇ ਵਾਲੇ ਚ, ਇਹਨੇ ਫਸਣਾ ਸਾਲੀ।
ਟੁੱਟ ਤਾਂ ਗਈ ਸੀ ਹੁਣ।
ਹੁਣ ਤੇ ਟੁੱਟ ਗਈ। ਐ ਕਿਤੇ ਟੁੱਟਦੀ ਆ ਬਾਈ, ਕੈੜੀ ਆ।
ਲੈ 35 ਵਾਰ ਤਾਂ ਟਰੈਕਟਰ ਘੁਮਾ ਲਿਆ, ਮੰਨਦਾ ਉਹ। ਇਹ ਵੀ ਨਹੀਂ ਮੰਨਣੀ, ਮੰਨ ਗਈ ਚੱਲ ਇਹ।
ਹਲੇ ਚੁਗਤੀਆਂ ਕੱਲ ਫਿਰ ਵੀ ਸਾਲੀਆਂ ਕਿੰਨੀਆਂ
ਮੈਂ ਕਹਿੰਦਾ ਇਹਨੂੰ ਆਲੂ ਵਾਲੀ ਮਸ਼ੀਨ ਫੇਰੇ ਆ ਜਿਹੜੀ ਜੜਾ ਉੱਪਰ ਕੱਢ ਦਵੇ,
ਕੱਲ ਸਾਰੇ ਚੁੱਕ ਕੇ ਗਏ ਤਾਂ ਦੇਖ ਲੈ।
ਫੇਰ ਬਹੁਤ ਨਿਕਲ ਆਉਣੀ ਆ।
ਫੇਰ ਸਾਲੀਆਂ ਏਡੀ ਏਡੀਆਂ ਨਿਕਲ ਰਹੀਆਂ ਨੇ।
ਉਹ ਰਹਿ ਜਾਂਦੀਆਂ ਬਾਈ ਕਿਤੇ ਨਾ ਕਿਤੇ ਲੁਕੀ ਵੀ, ਤਾਂ ਹੀ ਤਾਂ ਕਹਿੰਦੇ ਹੁੰਦੇ ਵੀ ਧਾਨ
ਦਾਤ ਪਿਆ ਉਹਦੇ ਚ ਵੜਤੇ ਸਾਲੇ।
ਉਹਦੇ ਵਿੱਚ ਦੇ ਕਿੰਨੀਆਂ ਫਸੀਆਂ ਬਰੀਕ ਬਰੀਕ।
ਇਹ ਤਾਂ ਮੁੱਕੀਆਂ ਨਹੀਂ ਹੈਗੀਆਂ।
ਉਹ ਤਾਂ ਹੈ ਉਹ ਆਵਰਾਂ ਪਈ ਇੱਕ ਪਰਚੀ ਵੀ ਲੱਗੇ ਹੋਏ ਬੰਦੇ ਘੜਨ
ਹਾਂ ਹੋ ਜੂਗੀ ਪਰਚੀ।
ਹੋ ਜਾਣੀ।
ਇਹ ਤਾਂ ਕਿਆਰਾ ਛਡਾ ਲਿਆ।
ਕਹਿੰਦਾ ਬੀਜਣਾ ਏ,
ਮੇਰਾ ਤਾਂ ਹੈ ਪਰਚੀ ਪੂਰੀ ਹੋ ਜੂ।
ਜਿੰਨਾ ਹੋਇਆ ਓਨਾ ਸੀ, ਅਸੀਂ ਬੈਠੇ ਤਾਂ ਹੈਗੇ ਆ।
85 ਜਾਂ ਪਾ ਲੈਣਾ ਵੱਢ ਕੇ ਜਾਣੀ।
ਅਗਲੀ ਪਰਚੀ ਸਹੀ ਆ ਤੇਰੇ ਸਾਊਥ ਵਾਲੇ ਦਾਤ ਆ ਗਏ ਇਹ। ਲੈ
ਵੜਤਾ ਬਈ ਸਾਊਥ ਵਾਲੇ ਨੇ।
ਚੱਲ ਚੱਲ ਮੰਨ ਗਿਆ। ਬਾਦੇ ਉਧਰਲਾ ਬਾਇਆ ਸੁੱਕ ਗਿਆ ਨਾ, ਫਰਕ ਪੈ ਗਿਆ ਹੁਣ।
ਹਾਂ ਗਿੱਲਾ ਸਾਲਾ ਹਾਲੇ ਪਰ ਮਾੜਾ ਮਾੜਾ ਫੂਲ ਤਾਂ ਬਥੇਰਾ ਸਾਲਾ
ਫੋਲੀ ਜਾ ਉਹਨੂੰ, ਆ ਵੀ ਵਧੀਆ ਬਣ ਗਿਆ ਹੁਣ ਐਨ ਫੋਲ ਕੇ।
ਦੋਹਰ ਕਰਿਆ ਪਰਲੀ ਸਾਈਡ ਤੇ।
ਦੂਰ ਨਾ ਕਰੇ ਕਰ।
ਹਾਂ
ਚਲ ਉਧਰ ਕਹਿੰਦਾ ਪਾੜ ਪਾਤੀ ਚਾਹੇ ਰੋਜ਼ ਪਾਤੀ, ਇੱਕ ਦਿਨ ਛੱਡ ਕੇ।
ਮੈਂ ਇਹਨੂੰ ਪਾਤੀ ਪਤਾ ਹੁਣ ਐ ਧੁੱਪ ਲੱਗਦੀ ਹੈ।
ਹਾਂ ਇੱਕ ਦਿਨ ਛੱਡ ਕੇ ਪਾਤੀ ਚਾਹੇ ਪਾੜ ਪਾਈ ਗਿਆ, ਇੰਨੇ 'ਚ ਫਰਕ ਪੈ ਜਾਂਦਾ। ਖੇਸ ਫੋਲੀ ਜਾਣਾ ਜਦ ਲਗਾਤਾਰ ਵਾਹੁਣੇ ਨਾਲੋਂ।
ਹੁਣ ਲੇਜ਼ਰ ਹੋਣਾ ਤਾਂ ਅਸਲ ਚ ਇਹਦਾ।
ਹੈਂ?
ਤੁਸੀਂ ਛੇਤੀ ਕਰਵਾਤਾ।
ਲੈ ਅਸੀਂ ਛੇਤੀ ਕਰਵਾਤਾ ਉੱਥੇ।
ਹੋਰ
ਲੇਜ਼ਰ ਤਾਂ ਹੋਇਆ ਬਈ, ਆ ਤੈਂ ਪੰਗਾ ਪਾਇਆ ਉਰੇ ਆ।
ਨਹੀਂ, ਊਂ ਗੱਲ ਕਰਦਾ ਵੀ ਹੁਣ ਖੇਤ ਹੈ।
ਤੇਰੇ ਸਾਹਮਣੇ ਹੀ ਤਾਂ ਫਿਰ ਰੇਹ ਨੇ ਕੰਮ ਖਰਾਬ ਹੋ ਜਾਣਾ ਤਾਂ।
ਰਲ ਗਿਆ ਰੇ ਵੀ ਸਾਲਾ ਵਿੱਚ ਹੀ ਆ।
ਹੁਣ ਤਾਂ ਰਲ ਗਿਆ, ਪੈਣਾ ਨਹੀਂ ਤਾਂ ਨਾ ਪੈਣਾ। ਉੱਚੇ ਨੀਵੇਂ ਖੇਤ ਚ ਥੋੜੋ ਰੇਹ ਪੈਣਾ ਤਾਂ।
ਬੰਦੇ ਦਾ ਨਹੀਂ ਪਤਾ ਸਾਨੂੰ।
ਆਹ ਤੈਨੂੰ ਪਤਾ ਤਾਂ ਹੈ ਉਹਦਾ, ਹੁਣ ਤੂੰ ਦੂਏ ਪਾਸੇ ਨੂੰ ਹੋ ਗਿਆ। ਇੱਧਰ ਬੀਜ ਨੇ ਵੀ ਭਰਤਾ ਉਹ।
ਉਹ ਸਾਈਡ 'ਚ ਭਰੀ ਗਈ ਆ, ਚੱਲ ਲੰਘ ਜਾਣਾ।
ਨਾ ਗੰਨਾ।
ਹਾਂ, ਗੰਨਾ ਉਹ ਹੇਠਾਂ ਵੀ ਨਿਕਲਿਆ ਪਾਣੀ।
ਕਹੂੰਗਾ ਦੇਖ ਵੀ ਲੈ ਕੇ ਸਵੇਰ ਦੀ ਚੱਲਦੀ ਆ।
ਇੱਥੇ ਫਿਰ ਤਾਂ ਹਾਂ ਦੇਖੀ। ਉੱਧਰ ਵੀ ਨਿਕਲਿਆ ਵਾ ਖਾਲ ਜੀ ਚ ਪਾਣੀ ਹੁਣ।
ਆ ਦੇਖ। ਹਾਂ, ਉੱਥੇ ਵੀ ਮੇਰੇ ਵੀ ਨਿਕਲਿਆ ਉਧਰ ਜਿੱਥੇ ਮੈਂ ਪਿਆਜ਼ ਲਾਉਣੇ ਤੇ।
ਖਾਲ ਤਾਂ ਪਾਇਆ ਹੈ।
ਦੇਖਿਆ ਇੰਨੇ ਚ ਸੁੱਕ ਗਿਆ ਖੇਤ ਆ ਫੁੱਲ ਦੀ ਸਾਰ। ਇਹ ਚੀਜ਼ ਦਾ ਫਾਇਦਾ ਬਾਈ ਦਾ। ਇਹਨੂੰ ਤਾਂ ਬਹੁਤਾ ਨਾ ਬਾਈ ਹੁਣ, ਇੱਕ ਦੋ ਵਾਰੀ ਵਾਲਾ, ਅੱਜ ਵਾਲਾ ਬਸ, ਉਹ ਬਾਅਦ ਤਾਂ ਹੁਣ ਬੀਜ ਦੀ ਗੰਨਾ ਇਹਦੇ ਚ।
ਬੀਜਣੇ ਆ ਹੁਣ ਤਾਂ ਬੂਟੇ ਲੱਗ ਜੂਗੇ ਨੇ ਯਾਰ
ਹੋਰ ਕਿਆ, ਬੂਟੇ ਲੱਗ ਜੂਗੇ ਟਾਈਮ ਸਿਰ। ਕੱਲ੍ਹ ਨੂੰ ਵੀ ਜ਼ਿਆਦੇ, ਪਰਸੋਂ ਨੂੰ ਇਹਦੇ ਚ ਅੱਜ ਪਰਚੀ ਵੀ ਨਿਕਲ ਜਾਣੀ।
ਆ ਜੂਗੀ ਅੱਜ?
ਆਈ ਨਹੀਂ ਅੱਜ?
ਤੇਰੀ ਆ ਗਈ ਅੱਜ ਹੀ?
ਮੇਰੀ ਤਾਂ ਆ ਗਈ। ਹਾਂ, ਕੱਲ ਤਾਂ ਕੱਢੀ ਹੁੰਦੀ ਸਪਲਾਈ।
ਉਹ ਅਗਲੀ ਚ ਆ ਜੂਗੀ।
ਤੇਰੀ ਸੋਮਵਾਰ ਨੂੰ ਆਊਗੀ।
ਹੂੰ।
ਮੇਰੀ ਤਾਂ ਆ ਗਈ ਅੱਜ। ਹਰਸ਼ਵੀਰ ਦੀ ਵੀ ਖਰੇ ਆ ਗਈ, ਖਰੇ ਨਹੀਂ, ਉਹਦੀ ਵੀ ਆਉਣੀ ਸੀ ਮੇਰੇ ਨਾਲ। ਚੱਲ ਜੇ ਆ ਗਈ ਹੋਈ ਤਾਂ ਉਹਨੇ ਭੱਜ ਜਾਣਾ, ਜੇ ਨਹੀਂ ਆਈ ਫਿਰ ਤਾਂ ਮੇਰੇ ਗੈਲੇ ਜਾਊ ਸੋਮਵਾਰ ਨੂੰ।
ਨਹੀਂ, ਉਹਨੇ ਚੜਾਇਆ ਹੋਣਾ ਪਹਿਲਾਂ ਹੀ।
ਕੱਲ੍ਹ ਨੂੰ ਐਤਵਾਰ ਆ। ਲਓ ਜੀ, ਕਰਤਾ ਪਿਆਜ਼ ਲਾਉਣਾ ਸ਼ੁਰੂ। ਪ੍ਰੋਜੈਕਟ ਸਾਰੇ ਫੇਲ ਹੋ ਗਏ ਤੇ ਸਿਆੜ ਕੱਢੇ ਤੇ ਬੰਦ ਕਰਤੇ।
ਆਹੋ, ਸਿਆੜ ਗੰਨੇ ਵਾਲੇ ਕੱਢੇ ਤੇ।
ਹਾਂ, ਅਰੇ ਲੋਟ ਨਹੀਂ ਆਏ, ਬੈੱਡ ਵਧੀਆ ਬਣੇ ਨਹੀਂ।
ਆਹੋ, ਬੈੱਡਾਂ ਵਾਲੇ ਹੀ ਪਾ ਲਿਆ ਉਹਨਾਂ ਤਾਂ।
ਫਿਰ ਦੂਰ ਬਹੁਤ ਹੋ ਜਾਣਾ ਤਾਂ ਉਹਦੇ ਚ ਗੈਪ ਬਹੁਤ ਬੜਾ ਹੈ।
ਉਹਨੂੰ ਇਕੱਠਾ ਕਰ ਲੈਂਦਾ ਸਾਲੇ।
ਹੋਣਾ ਇਹਦਾ ਗੱਭੇ 1.25 ਫੁੱਟ ਦਾ ਗੈਪ ਆ। ਇਹਨੂੰ ਕਹ ਤਿੰਨੇ ਲਾਉਣੀਆਂ ਬੋਲੇ, ਇਹਨੂੰ ਦੱਸ ਦੀ।
ਹਾਂ ਓਲੇ
<laughs> ਬਹੁਤ ਔਖਾ ਇਹਨੂੰ ਵੀ ਸਮਝਾਉਣਾ।
ਬਹੁਤ ਔਖਾ ਇਹਦੇ ਕਾ ਮਗਜ ਮਾਰਨਾ।
ਹਾਂ, ਤੀਨ ਤੀਨ।
ਪਨੀਰੀ ਤਾਂ ਵਧੀਆ ਜੀ ਆਪਣੀ, ਹੈ ਨਾ?
ਪਨੀਰੀ ਵਧੀਆ।
ਹੂੰ।
ਪਿਆਜੇ ਪਿਆਜ ਕਰ ਦੇਣੇ ਐਤਕੀ। 2 ਰੁਪਏ ਕਿਲੋ ਕਰ ਦੇਣੇ ਐਤਕੀ, 2 ਰੁਪਏ।
ਦੋ ਥੈਲੇ ਮੇਰੇ ਆ ਬਾਈ ਵਿੱਚ ਤੇ। ਠੀਕ ਹੈ, ਪਹਿਲੀ ਸਾਈ ਦੇ ਦੇਵਾਂ ਤੈਨੂੰ।
ਇਹਨਾਂ ਨੂੰ ਤਾਂ ਮੌਜ ਆ ਕੋਲ।
ਕਿਤੇ ਬਾਅਦ ਚ 100 ਰੁਪਿਆ ਮੰਗੇ ਮੈਂ ਤੇ 100 ਰੁਪਏ ਕਿਲੋ ਨੂੰ।
ਲਸਣ ਤਾਂ ਅੱਗੇ ਛੱਡਦੇ ਨਹੀਂ ਇਹ।
ਉਹ
ਠੀਕ ਆ, ਉਹ ਤੂੰ ਪੱਟਦੇ ਆ ਕਿ ਨਹੀਂ? ਨਦੀ ਨੇ ਬੋਲਣਾ ਨਹੀਂ।
ਜੇ ਚੋਰੀ ਕਰਕੇ ਦੱਸਦਾ ਕਿ ਫਿਰ ਫਾਇਦਾ ਕਿਆ ਸਾਲਾ।
<laughs> ਕਟਾਈ ਤਾਂ ਲਾਉਂਦਾ।
ਫੇਰ ਤਾਂ ਚਾਹੇ ਸਾਲਾ ਹੋਰ ਵੀ ਪੱਟੇ ਆ ਕੇ ਕਢਾਈ ਸਾਡੀ ਕਿਆ।
ਅੱਬੇ ਹਾਂ, ਇੰਨੀ ਕੁ ਦੂਰ ਆ, ਥੋੜਾ ਦੂਰ ਆ, ਨੇੜੇ ਹੋ ਗਿਆ ਜ਼ਿਆਦਾ। ਹਾਂ ਬਸ ਇੰਨਾ।
ਬਾਹੋਂ ਵਧੀਆ ਹੋ ਜਵੇ, ਹੋਰ ਕੁਛ ਨਹੀਂ। ਝਾੜ ਦੇ ਦੇਵੇ ਦਾ ਮਾੜਾ ਮੋਟਾ ਹੀ ਛੱਡ ਜਵੇ ਧਾਨ ਕਣਕ ਜਿੰਨਾ ਉਹਦੇ ਗਾਣੇ। ਓ ਮਿੱਠੂ, ਜੇ ਗੰਨੇ ਜਿੰਨਾ ਨਹੀਂ ਛੱਡਣਾ।
ਆਹ ਵਧੀਆ ਹੈ ਬਾਪੂ ਜੀ, ਲਾਈਨਾਂ ਕੱਢਣੇ ਨੂੰ ਤਾਂ। ਇਹਦੇ ਨਾਲ ਸੌਖੀਆਂ ਨਿਕਲਦੀਆਂ। ਉਹ ਇੱਕ ਵਾਲੀ ਨਾਲੋਂ ਇਹ ਜ਼ਿਆਦਾ ਵਧੀਆ ਹੈ।
ਉਹਨਾਂ ਤੇਰੇ ਵੱਢਣ ਵੀ ਲੱਗ ਗਿਆ ਗੰਨਾ ਮੈਂ ਕਹਿੰਦਾ।
ਆ ਗਏ, ਦੋ ਆ ਗਏ।
ਖੇਤ ਆ।
ਦੋ ਆ। ਬਾਬੇ ਤੂੰ ਨੇੜੇ ਲਾਈ ਜਾਂਦਾ ਜ਼ਿਆਦਾ, ਨੇੜੇ ਆ।
ਬਾਬੇ ਦਾ ਡੱਕਾ ਖੜਾ ਦੇਖ ਲੈ।
ਵਿੱਚ ਵਿੱਚ ਨਾ ਬਹੁਤ ਨੇੜੇ ਲਾਉਂਦਾ, ਇੰਨੀ ਨੇੜੇ ਨਾ ਲਾ।
ਆਲਾ ਕਿਆਰਾ ਤਾਂ ਜਲਾ ਦੇਣਗੇ ਬਾਪੂ ਜੀ।
ਦੇਖੀ ਪਿੱਛੇ।
ਹੈਂ?
ਦੇਖਦੇ ਆ।
ਲੱਗਣਾ ਤਾਂ ਚਾਹੀਦਾ ਇੰਨਾ ਕੁ ਤਾਂ।
ਇਹ ਨਤੀਏ ਨੂੰ ਪੰਪ ਦੇ।
ਮੇਰੇ ਕਾ ਲਗਾ ਦੇਖੀ।
ਲਾ ਲਾ, ਲਾ ਲਾ ਤੂੰ। ਨਤੀਆ ਇੱਕ ਲਾਈਨ ਢਾਲੇ ਕਰ।
ਲਾਗੇ ਤਾਂ ਵਧੀਆ ਐਨ। ਥੋੜੇ ਜਿਹੇ ਦੂਰ ਰੱਖਣਾ ਬਾਪੂ ਜੀ, ਹੈ ਨਾ? ਕਿੰਨੇ ਕੁ ਬਹੁਤ?
ਠੀਕ ਆ, ਵਿੱਚ ਉਹ ਪੈਣਾ ਨੇੜੇ ਤੇ ਹੁਣ ਆ ਤਾਂ ਠੀਕ ਆ ਪੁੱਤ।
ਠੀਕ ਹੈ ਜੀ।
ਹਾਂ। ਓ।
ਹਾਂਜੀ।
ਤੈਨੂੰ ਬੁਲਾਉਂਦੇ ਵੀਰੇ।
ਅਸੀਂ ਨਹੀਂ ਆਉਣਾ ਹੈਗਾ, ਉਰੀ ਆ ਜਾ। ਬਿਜਲੀ ਆ, ਹੋਰ ਕੌਣ ਆ?
ਇਹ ਨਾਮ ਕਿਆ ਹੈ ਜੀ ਇਹਦਾ?
ਮਰੀ ਮਰੀ।
ਤੂੰ ਇੰਨਾ ਤੇਜ਼ ਆ ਨਾ, 30-35 ਭਰੀਆਂ ਕੱਢ ਦਿੰਦਾ ਗੰਨੇ ਦੀਆਂ। ਉਰੇ ਆ, ਉਰੇ।
ਕਿਆ ਕਰਾਉਣਾ ਭਾਈ? ਤੇਰੇ ਨਾਲ ਗੱਲਬਾਤ ਕਰਨੀ।
ਕਿਹਨੂੰ ਬੁਲਾਉਣਾ?
ਤੈਨੂੰ ਬੁਲਾਉਂਦਾ।
ਮੈਂ?
ਤੁਹਾਨੂੰ ਬੁਲਾਉਂਦੇ ਆ।
ਕਿੱਦਾਂ ਬਾਈ?
ਬਸ ਠੀਕ ਹੈ, ਠੀਕ ਆ।
ਠੀਕ ਆ।
ਹਾਂ।
ਬੂਟਿਆਂ 'ਚ ਵਢਾਤਾ ਅੱਜ, ਹੈਂ?
ਬੂਟੇ ਸਾਲੇ ਬਥੇਰੇ ਤਕੜੇ ਹੋ ਗਏ।
ਗੰਨਾ ਹੁੰਦਾ ਨਹੀਂ। ਕਿਆ ਬੂਟਿਆਂ ਪਰੇ ਮਤਲਬ ਆਪਾਂ ਨੂੰ ਤਾਂ।
ਬੂਟੇ ਦੇ ਤਾਂ ਹਰੇ ਕਿੱਕਣਾ ਚੜ੍ਹੀ ਹੋਈ ਸਾਲੇ।
ਇਹ ਤਾਂ ਤੇਰੇ ਡਾਏ ਨੇ ਚੜ੍ਹਾਈ ਵੀ ਆ।
ਡਾਏ ਨੇ ਵੀ ਚੜ੍ਹਾਈ ਆ, ਇਹ ਤਾਂ ਹੈ ਗੱਲ। 12-12 ਇੰਚ ਦੇ ਹੋ ਗਏ ਸਾਲੇ ਲਾ।
ਇਹ ਤੇਰੀ ਡਾਏ ਨੇ ਚੜ੍ਹਾਈ ਵੀ ਬਾਈ, ਡਾਏ ਨੇ।
12 ਤੇ ਵੀ ਵੱਧ ਹੋ ਗਏ।
ਪਟਾ ਦੇ, ਓਵਰ ਦੇ ਹੋ ਚੱਲਣੇ ਅਗਲੇ ਸਾਲ।
ਅਗਲੇ ਸਾਲ ਪਟਾ ਦੇਣੇ ਆ, ਹੋਰ ਕਿਆ ਕਰਨਾ ਹੁਣ
ਫੇਰ ਲਾ ਦੀਆਂ ਨਾ ਵੀ।
ਹਾਂ।
ਵੀ ਇੱਕੋ ਬੂਟਿਆਂ ਨੂੰ ਯਾਰ ਫਰਕ ਤਾਂ ਪੈਂਦਾ ਹੀ ਆ ਗੰਨੇ ਨੂੰ।
ਇੱਕ ਮੈਂ ਊਂ ਨੇੜੇ ਲਾਤੇ ਨਾ, 18 ਫੁੱਟ ਪਰ ਲਾਤੇ ਇੱਧਰ ਨੂੰ।
ਮੈਨੂੰ 18 ਤੇ ਵੀ ਘੱਟ ਲੱਗਦੇ ਯਾਰ।
18 ਤਾਂ ਹੈਗਾ ਹੀ ਯਾਰ, ਲੈ।
ਉਹ ਤੂੰ ਰਹਿਣ ਦੇ ਮਿਣਨੇ ਨੂੰ। ਲੈ।
16.5 ਹੈ।
ਹਾਂ।
16.5 ਹੈ।
ਹਾਂ।
ਆਂਟੀ 15, 16.5 ਪਰ ਲਾਤੇ ਆ। ਪਰ ਇੱਧਰ ਨੂੰ ਦੂਰ ਆ ਮੇਰੇ।
ਮੇਰੇ ਵੀ 16 ਪਰੇ ਆ।
ਇੰਨੀ ਉਹ ਆ, ਇੱਕਣੇ ਇੱਥੇ ਲਾਉਣੇ ਆ ਮੈਂ।
16 ਬਾਈ ਉਹ ਆ ਮੇਰੇ 6.5, 6 ਖਰੇ 6.5 ਇੱਥੇ ਆ।
ਹਾਂ, ਉਹਦੇ ਬੂਟਿਆਂ ਦੇ ਨਾਲੇ ਰਲਾ ਦੇਣੇ ਉਹਦੇ, ਉਹਦੇ 2 ਸਾਲ ਦੇ ਹੋ ਗਏ, ਤੀਆ ਲੱਗ।
ਪਰ ਉਹ ਕਰੀਂ, ਫਰਕ ਰੱਖੀਂ ਥੋੜਾ ਜਿਹਾ, ਫੇਰ ਵੀ ਫੁੱਟ ਕੁ ਤਾਂ ਲੈਣਾ ਪੈਣਾ ਖੇਤ ਮਿਣ ਲਈ।
ਇੱਧਰ ਨੂੰ ਰੱਖਣਾ, ਹਜੇ ਕਿਨਾ 6 ਫੁੱਟ ਦਾ ਰੱਖਿਆ ਹੋਇਆ। 6 ਦੇ ਵੀ ਉੱਪਰ ਹੋਣਾ ਤਾਂ, 6 ਦਾ ਤਾਂ ਹੈ ਉਹ ਆ।
6 ਆ।
ਹਾਂ, 6 ਫੁੱਟ। 6 6 ਇਸ ਤਰ੍ਹਾਂ ਤਾਂ ਹੀ ਬੂਟੇ ਚੱਲੇ ਆ।
ਆਗ ਨਹੀਂ ਰਿਹਾ ਗੰਨੇ ਪਰ।
ਹਾਂ।
ਚੱਲ ਕੋਈ ਨਹੀਂ, ਬੂਟੇ ਤਾਂ ਚੱਲ ਪਏ, ਗੰਨਾ ਜਿਹੋ ਜਿਹਾ ਹੋਇਆ ਉਹੋ ਜਿਹਾ ਸਹੀ ਹੈ। ਸਾਨੂੰ ਤਾਂ ਬੂਟਿਆਂ ਦਾ ਮਤਲਬ ਹੈ।
ਅਸਲ ਵਿੱਚ ਨਾ ਇਹ ਗੋਭੀ ਸਰੋਂ ਵਿੱਚ ਬੀਜਿਆ ਹੋਇਆ ਤਾ ਪਹਿਲਾਂ।
ਹਾਂ, ਉਹਦੀ
ਸਰੋਂ ਨੇ ਕੰਮ ਖਰਾਬ ਕਰਤਾ। ਜੇ ਹੁਣ ਜਿਕਣਾ ਹੁਣ ਆਹ ਬੀਜਣਾ ਉਰੇ ਗੰਨਾ ਵਧੀਆ ਹੋਣਾ ਹੈ।
ਹਾਂ, ਉਹ ਚੀਜ਼ ਦਾ ਫਰਕ ਆ।
ਉਹਦਾ ਫਰਕ ਤਾਂ ਹੈ ਉਹ।
ਬਹੁਤ ਫਰਕ ਆ।
ਕੱਤ ਕੀ ਕਰਨਾ ਜੇ ਚੀਜ਼ ਬੀਜ ਦੇਣੀ ਸਾਲੀ।
ਉੱਪਰ ਦੇ ਬੂਟੇ ਵੀ ਲਾਤੇ।
ਉੱਪਰ ਦੇ ਬੂਟੇ ਲਾਤੇ।
ਸਭ ਕੁਛ ਦਬਾਉਂਦਾ।
ਹਾਂ, ਗੋਭੀ ਸਰੋਂ ਨੇ ਜ਼ਿਆਦਾ ਦਬਾਇਆ ਸਾਲਾ, ਬਹੁਤ ਗੋਭੀ ਸਰੋਂ ਜਿਹਾ ਹੋਇਆ ਉਹਦਾ ਜ਼ਿਆਦਾ।
ਉਧਰ ਪਿਆਜ਼ ਵੀ ਵੱਜਣੀ ਪਨੀਰੀ ਬਥੇਰੀ।
ਫਿਰ ਮੈਨੂੰ ਦੇ ਦੀਂ, ਇੱਥੇ ਲਾ ਲੂੰਗਾ ਥੋੜੀ ਬਹੁਤ।
ਲਾ ਲਈ। ਜਿਹੜੇ
ਬਾਅਦ ਵਿੱਚ ਆਏਂ ਨਾ ਕਹੇ ਵੀ 200 ਰੁਪਏ ਗੁੱਟੀ ਮਿਲਣੀ ਆ ਕਮਲੇ।
ਕਮਲੇਜ ਲੈਣਾ ਹੀ ਆ ਉਹ ਕਮਲੇਜ। 250 ਰੁਪਏ ਗੁੱਟੀ ਹੋ ਜਾਣੀ ਫਿਰ ਤਾਂ।
ਮੈਂ ਲਾਉਣੇ ਨਹੀਂ, ਮੈਂ ਇੱਥੇ ਤੇ ਜਾ।
ਨਾ, ਲਾਉਣੇ ਤੇ ਬਾਅਦ।
ਘੱਟ ਲੈ ਕਰਨੇ ਆ। ਨਹੀਂ।
ਲਾਉਣੇ ਤੇ ਬਾਅਦ ਕਹਿਣਾ 300 ਰੁਪਈਆ। ਲਗਾਣੇ ਤੇ ਬਾਅਦ ਕਹੋਗੇ, ਪਹਿਲਾਂ ਤਾਂ ਕਹੀ ਜਾਣਾ ਫ੍ਰੀ ਆ, ਫ੍ਰੀ ਆ। ਜਦ ਲਾ ਲੇ ਫਿਰ ਕਹਿਣਾ।
ਲੋਕ ਪਿਆਰੇ।
ਵੱਜਣੀ ਮੈਨੂੰ ਉਮੀਦ ਆ ਕਾਫੀ।
ਬਹੁਤ ਵੱਜ ਜਾਣੀ, ਮੈਂ ਉਹ ਬਾਹੁਣਾ ਮੂਹਰੇ ਉਹ।
ਬਾਜੂ ਮੈਂ ਮੈਨੂੰ ਉਮੀਦ ਆ।
ਵੀਟਣਾ ਬਾਹ ਕੇ ਉੱਥੇ ਲਾ ਦੇਣੇ। ਗੰਨੇ 88 ਵਿੱਚ।
ਚੱਲ ਦੇਖ ਲਈ। ਨਹੀਂ, ਇੱਥੇ ਲਾ ਦੀਂ।
ਇੱਥੇ ਵੀ ਠੀਕ ਆ ਤੇਰੀ ਗੱਲ, ਠੀਕ ਆ।
ਹੋਰ ਕਿਆ?
ਇੱਕ ਕਿਆਰੇ 'ਚ ਵੀ ਲਾ ਦੂੰਗਾ ਥੋੜੇ ਜਿਹੇ।
ਹੋਰ ਕਿਆ, ਉਹ ਤੇਰੇ ਡੰਗਰਾਂ ਨੂੰ ਕੱਖ ਵਧੀਆ ਹੋਈ ਜਾਂਦਾ।
ਇੱਥੇ ਤਾਂ ਇਹਨਾਂ ਨੇ ਪੱਟੀ ਜਾਣੇ ਲੰਬੜਦਾਰ ਆ।
ਉੱਥੇ ਤੇਰਾ ਕੱਖ ਸੋਹਣੇ ਹੋਈ ਜਾਂਦੇ ਖਾਣ ਨੂੰ।
ਇਹਨਾਂ ਨੇ ਜਦੇ ਕਹਿਣਾ ਜਾਂ ਦੋ ਗੱਠੇ ਹੀ ਲੈ ਜੀ, ਨਾਲੇ ਡੌਲ ਵੀ ਇਹੀ ਇੱਧਰ ਨੂੰ ਜਾਣੇ ਨੂੰ।
ਉਹ ਉੱਥੇ ਤੇਰੇ ਮੈਂ ਕਿਹਾ ਕੱਖ ਹੋ ਜਾਂਦਾ 88 ਡੰਗਰਾਂ ਨੂੰ।
ਆਹੋ, ਇਹ ਵੀ ਗੱਲ ਠੀਕ ਆ।
ਗੰਨਾ ਉਨਾ ਕੁ, ਪਿਆਜ਼ ਲਾਉਣੇ ਪਿਆਜ਼ ਲਾ ਲੈ, ਇੱਧਰ ਲਾ ਲਈ ਗੰਨੇ 'ਚ ਚਾਹੇ। ਜਿੱਧਰ ਤੈਨੂੰ ਲੋਟ ਆ।
ਇੱਥੇ ਨੂੰ ਕਰੂੰਗਾ।
ਚੱਲ ਦੇਖੀਏ, ਮੈਂ ਲਾਏ ਵੇ ਬੰਦੇ ਤਾਂ ਤਰਨੀ ਨੂੰ ਲਾ ਕੇ ਆਇਆ ਪਿਆ, ਮੈਂ ਮਾਰ ਲੈਣਾ ਇੰਨੇ।
ਕਿੰਨੇ ਕੁ ਲਾਤੇ ਉਹਨਾਂ ਨੇ? ਕੱਲ ਨੂੰ ਲਾਉਂਗੇ।
ਕੱਲ ਨੂੰ ਲਾ ਦੇਣਾ।
ਹਾਂ, ਕਹਿੰਦੇ ਤੇ ਸਵੇਰੋਂ ਕਹਿੰਦੇ ਕੱਲ ਨੂੰ ਲੱਗਣੇ, ਅੱਜ ਨਹੀਂ ਲੱਗਣੇ।
ਨਾ, ਅੱਜ ਤਾਂ ਨਹੀਂ ਤੇ ਲੱਗਣੇ ਫਿਰ, ਪਨੀਰੀ ਤਾਂ ਹੁਣ ਪੱਟ ਕੇ ਆਏ ਅਸੀਂ।
ਹਾਂ, ਉਹ ਪਨੀਰੀ ਵੱਢਣ ਲੱਗੀ ਆ, ਪਤਾ ਨਹੀਂ ਕਿਆ ਵੱਢਦੇ ਆ।
ਪਨੀਰੀ ਪੱਟਣ ਨੂੰ ਬਹੁਤ ਟਾਈਮ ਲੱਗ ਗਿਆ।
ਤੇ ਕੱਖ ਬਹੁਤ ਆ ਨਾ ਵਿੱਚ।
ਕੱਖ ਵੀ ਘੱਟ ਤਾਂ, ਊਂ ਵੀ ਟਾਈਮ ਲੱਗਦਾ, ਫਿਰ ਸਫਾਈ ਵੀ ਕਰੀ ਜਾਂਦੇ ਗੈਲ ਦੀ ਗੈਲ।
ਪਨੀਰੀ ਦਾ ਭਾਪੇ ਵਰਗੇ ਨੂੰ ਬਿਠਾਲ ਦੇਣਾ ਖੁਰਪਾ ਲੈ ਕੇ।
ਹੁਣ ਬੈਠਾ ਸਿਕਿਉਰਿਟੀ ਗਾਰਡ ਉਹਨਾਂ
ਪਿਆ ਕਿਤੇ ਪਿਆ ਉਹ ਆਰਾਮ ਨਾਲ ਲੇਟਣ ਲੱਗਿਆ।
ਉਹ ਮਿੱਠੂ ਫਿਰਦਾ ਉੱਥੇ।
ਮਿੱਠੂ ਆ।
ਹਾਂ, ਚੱਲ। ਲਾ ਵੀ ਲਾਤੇ। ਇਹ ਵੀ ਤਾਂ ਲੱਗ ਗਿਆ, ਇੱਧਰ ਜ਼ੈਡ ਸਿਕਿਉਰਿਟੀ ਪਈ ਆ ਕੋਲ। ਓ ਇਹ ਵੀ ਤਾਂ ਲੱਗ ਗਏ। ਹਰੇਕ ਲਾਈਨ ਦੇ ਉੱਪਰ ਆ ਜਾਂਦਾ ਸਰਦਾਰ, ਜਿੱਥੇ ਤੁਸੀਂ ਹੁੰਦੇ ਉੱਥੇ ਹੀ ਸਰਦਾਰ ਆਪਣੇ ਲਾਈਨ ਲੈ ਕੇ ਆ ਜਾਂਦਾ। ਉਹ ਉੱਥੇ ਤੇ ਦੇਖ ਲਾ, ਉਰੇ ਮੰਜਾ ਪੁੱਜ ਗਿਆ ਹੌਲੀ ਹੌਲੀ ਪੱਲੀ ਆਪਣੀ। ਓ
ਕੱਲ ਨੂੰ ਸਰਦਾਰ ਕੁਰੇ ਮੰਜਾ ਲਿਆ ਨਾ।
ਹੋਰ ਸਪੀਡ ਵੱਧ ਜਾਣੀ ਕਿਤੇ।
ਉਹ ਤਾਂ ਹੈ, ਉਹ ਮੰਜਾ ਜਿੱਥੇ ਜਿੱਥੇ ਜਾਈ ਜਾਂਦਾ, ਉਹ ਉੱਥੇ ਪਿਆ ਤਾ ਬਾਪੂ, ਉੱਥੇ ਤੇ ਪੈਂਦਾ ਪੈਂਦਾ ਉਰੇ ਆ ਗਿਆ, ਦੇਖ ਲੈ। ਨਾਲੇ ਨਤੀਏ ਨੂੰ ਗਾਲਾਂ ਕੱਢੀ ਜਾਂਦਾ।
नहीं, बड़े सरदार गल मानना पड़ता है।
ਓ।
ਫੋਨ ਦੀ ਡੀਲ ਚੱਲਦੀ ਤੀ ਅੱਜ।
ਹੈਂ?
ਫੋਨ ਦੀ।
ਫੋਨ ਦੀ ਡੀਲ ਵੀ ਹੋ ਲਈ?
ਬਾਬਾ ਜੀ ਫੋਨ ਵੇਚਦੇ ਆ।
ਹਾਂ।
ਇਹ ਕਹਿੰਦਾ ਮੈਂ 1200 ਰੁਪਏ ਦਾ ਦੇਣਾ ਨਾ, 1800 ਦਾ।
ਅੱਛਾ।
ਬਾਬਾ ਜੀ 4000 ਕਹਿੰਦੇ।
ਲੈ, ਉਹ ਰਹਿਣ ਦੇ, 5000 ਦਾ ਤਾਂ ਨਵਾਂ ਲੱਤਾ ਤਾ 6 ਦਾ। ਦੇਖ ਲੈ, ਤੈਨੂੰ ਬਾਪੂ ਨੇ ਰਗੜਨ ਲੱਗੇ, ਮਿੱਠੂ ਰਗੜਿਆ ਬਾਪੂ ਨੇ।
ਹਾਂ।
<laughs> ਮਿੱਠੂ ਨਹੀਂ ਤਾਪ ਆਇਆ।
ये भी कहता है 4000। मैं सही दाम लगाया। चलो 1800।
ਉਹਦੇ 'ਚ ਮੇਰਾ ਵੀ ਫੋਨ ਗਿਆ ਤਾਂ, ਮੈਂ ਆਪਣਾ ਵੇਚਿਆ ਤਾਂ 2500 ਦਾ।
ਮੈਂ ਦੂਆ ਲੱਤਾ ਤੋਂ ਓਪੋ ਦਾ ਦਿੱਤਾ ਜਿਹੜਾ ਖਰਾਬ ਤਾਂ 1200-1300 ਦਾ ਦੇ ਕੇ।
2500 ਦਾ ਗਿਆ ਤਾਂ ਉਹ।
ਇਹ 2500 ਦਾ ਕਾਹਨੂੰ ਗਿਆ?
हाँ, सरदार हमको ये भी कहता था 4000, देख रहा हूँ, 6-7 हजार का लाया था। हाँ, रगड़ने की तैयारी है।
ਹਾਂ। ਲਓ ਜੀ, ਲਾਤੇ ਇੱਧਰ, ਬਿਨਾਂ ਕਿਆਰੇ ਤੇ ਹੀ ਲਾਏ ਆ ਇਹ। ਕਈ ਬਾਈਆਂ ਨੇ ਕਹਿਣਾ ਵੀ ਕਿਆਰੇ ਨਹੀਂ ਪਾਏ ਹੈਗੇ। ਆਏਂ ਆ ਵੀ ਇੱਧਰ ਨੀਵਾਂ ਬਹੁਤ ਆ ਜੀ, ਪਾਣੀ ਸਾਰਾ ਇੱਧਰ ਨੂੰ ਕੱਢਦੇ ਕਰਨਾ ਥੱਲੇ। ਪਾਣੀ ਖੜਨੇ ਦਾ ਹੀ ਚੱਕਰ ਹੁੰਦਾ ਮੇਨ।
ਨਾਲੇ ਇਹਦੇ ਮੈਂ ਜ਼ਿਆਦਾ ਲੱਗ ਜਾਣੀ ਪਨੀਰੀ, ਊਂ ਫੇਰ ਘੱਟ ਲੱਗਣੀ ਤੀ ਕਿਆਰੇ।
ਪਹਿਲਾਂ ਸਿਆੜ ਕੱਢੇ ਤੇ ਜਮਾ ਲੈ, ਫੇਰ ਤਾਂ ਮੈਂ ਕਹਿੰਦਾ ਇੱਕ ਟੋਕਰੀ ਗੈਲੇ ਸਰ ਜਾਣਾ ਤਾਂ।
ਟੋਕਰੀ ਕੇ ਸਰ ਜਾਣਾ, ਹੁਣ ਪਨੀਰੀ ਸਾਡੇ ਕੋਲ ਬਹੁਤ ਆ।
ਨਾ ਨਾ, ਪਨੀਰੀ ਤਾਂ ਸਰ ਜਾਣਾ।
ਸਰ ਜਾਣਾ ਸਾਡਾ।
ਵਧੀਆ। ਕੱਢਦੇ ਕੱਢਦੇ ਚੱਲ।
ਵੀਰ, ਕੱਢਤੀ ਲੈਣ।
ਓ ਮਾਲਾ ਨੇ ਤਾਂ ਇੱਕੋ ਧੋਖਾ ਮੈਂ ਦੇਖ ਲਿਆ ਸਾਰੇ ਪਿੰਡ ਨੂੰ, ਪਾਈਪ ਲਾਈਨ ਨਹੀਂ ਇਹਨਾਂ ਦੀ ਲੋਟ ਆਉਂਦੀ ਹੈਗੀ।
ਬਾਈ, ਸਾਡੀ ਤਾਂ ਐਤਕੀ ਹਿੱਲੀ ਆ।
ਆ ਉਧਰ ਮੇਰੇ ਪਾਈਪ ਫੇਰ ਇੱਕ ਲੀਕ ਆ ਖੇਤ 'ਚ।
ਖੇਤ ਖੂਤ ਵਾਲਾ ਕੋਈ ਲੀਕ ਨਹੀਂ ਸਾਡਾ।
ਮੇਰੇ ਖੇਤ ਵਿੱਚ ਆ ਉੱਥੇ, ਪੱਟ ਕੇ ਕਰਨਾ ਲੋਟ ਹੁਣ ਮੈਂ।
ਚੱਕਣਾ ਹੋ ਗਿਆ।
ਉਹ ਪਹਿਲਾਂ ਦੀ ਜੋੜ ਲੀਕ ਆ, ਜੋੜ ਤਾਂ। ਪਹਿਲਾਂ ਗੰਨਾ ਤਾਂ 88। ਹੁਣ ਕੱਲ੍ਹ ਮੱਕੀ ਬੀਜੀ, ਮੈਂ ਕਿਹਾ ਚੱਲ ਮਾੜਾ ਮੋਟਾ ਹੀ ਹੋਣਾ। ਜਦ ਆਹ ਦੇਖਿਆ ਉਹਨੇ ਭਰਤਾ ਮੇਰਾ ਬਿਸਵਾ ਤੋਂ।
ਅੱਛਾ।
ਚੱਲ ਬਜਰੀ ਪਾ ਦੇ, ਆ ਜਾਣਾ ਲੋਟ।
ਹਾਂ, ਹਾਂ, ਹਾਂ।
ਆ ਗਿਆ ਮਿਸਤਰੀ?
ਹਾਂ, ਰੇਤਾ ਹੀ ਲੈਣ ਗਿਆ ਉਹ।
ਐ ਉਹਦੇ ਲਈ ਸਾਹ ਨੇ ਹਿਲਾਤਾ ਜੀ ਇਹ।
ਮੈਂ ਕਿਹਾ ਵੀ ਉੱਪਰ ਖਹਿੜਾ ਛੁੱਟ ਗਿਆ, ਹੋਰ ਥੱਲੇ ਨਾ ਲੰਘ ਗਿਆ।
ਹੈਂ?
ਥੱਲੇ ਤੇ ਨਾ ਹਿਲਾ।
ਦੇਖ ਲੈ, ਹਰੀ ਕਹੀ ਜੀ ਟੱਕਰ ਮਾਰੀ ਐ। ਓ।
ਹੋਰ ਕਿਆ?
ਟੱਕਰ ਮਾਰ ਕੇ ਹਿਲਾਤਾ, ਦੇਖ ਲਓ। ਇਹ ਤਾਂ ਸੋਚੀ ਕਿ ਵੀ ਹੋਇਆ ਕਿਆ ਇਹਨੂੰ, ਸਾਲੇ ਨੂੰ ਚੰਗੇ ਭਲੇ ਖੜੇ ਨੂੰ।
ਤੂੰ ਕਹਿੰਦਾ ਵੀ ਵੱਜਿਆ ਵਾ ਕੁਛ, ਮੈਂ ਵੱਜਿਆ ਵਾ ਤਾਂ ਦਿਖਦਾ ਵੀ ਨਹੀਂ ਸਾਲਾ।
ਆਹ ਸਾਹ ਨੇ ਇੰਨਾ ਜ਼ੋਰ ਲਾਇਆ, ਇਹ ਜਗ੍ਹਾ ਦੇਖਿਆ, ਦੇਖ ਲੈ ਇਹਨੂੰ ਜਿਹੜਾ ਨਾ ਤੋੜ ਕੇ ਮਾਰਿਆ ਇਹਨੂੰ।
ਇਹਦੇ ਨਾਲ ਵੀ ਖਹਿ ਕੇ ਗਿਆ ਅੰਬ ਨਾਲ।
ਸ਼ੁਕਰ ਕਰੋ ਪਰਲੇ ਕਹਿੰਦਾ ਠਹਿ ਕੇ ਉਹ ਜਦੇ ਟੁੱਟ ਜਾਣਾ ਤਾਂ।
ਉਹ ਟੁੱਟ ਜਾਣਾ ਤਾਂ।
ਚੱਲ, ਪਾ ਦੇ ਬਜਰੀ।